ਜਿਹਦੇ 'ਚ ਤੁਸੀਂ ਕਿਹਾ ਕਿ ਕਿਸਾਨ ਆਗੂਆਂ ਦੀ ਨਿੰਦਿਆ ਵੀ ਕਰ ਦਈਦੀ ਤੇ ਉਹਨਾਂ ਦਾ ਸਾਥ ਵੀ ਦੇਈਦਾ। ਇੱਕ ਹੋਰ ਨੌਜਵਾਨ ਆਗੂ ਹੈ ਜਿਹੜਾ ਜ਼ਮੀਨ ਬਚਾਓ ਜ਼ਮੀਨ ਸੰਭਾਲੋ ਸੰਘਰਸ਼ ਕਮੇਟੀ ਦੇ ਨਾਲ ਜੁੜਿਆ ਹੋਇਆ ਸੀ, ਉਹਦੇ ਪਿਤਾ ਦੀ ਕਹਿੰਦੇ ਵੀ ਮੌਤ ਹੋ ਗਈ ਤੇ ਜਦੋਂ ਉਹਨੇ ਅਰਥੀ ਨੂੰ ਅਗਨੀ ਦੇਣ ਆਉਣਾ ਸੀ।
Bikkar Singh Hathua, ਹਥੂਆ ਪਿੰਡ ਆ ਇੱਧਰ ਮਲੇਰਕੋਟਲਾ ਵਾਲੀ ਸਾਈਡ।
Bikkar ਸਿੰਘ ਜੀ, ਹੂੰ ਤੇ ਪੁਲਿਸ ਹੱਥਕੜੀਆਂ ਲੈ ਕੇ ਆਈ, ਲਾ ਕੇ ਲੈ ਕੇ ਆਈ ਹੱਥਕੜੀਆਂ।
ਹਾਂਜੀ,
ਤੇ ਇੰਨਾ ਵੀ ਕੀ ਗੁਨਾਹ ਹੋ ਜਾਂਦਾ ਕਿ ਇਸ ਮੌਕੇ ਤੇ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਕਿਸੇ ਨੂੰ ਥੋੜ੍ਹੀ ਬਹੁਤੀ ਰਾਹਤ ਨਹੀਂ ਮਿਲ ਸਕਦੀ?
ਉਹਦਾ ਹਿਊਮਨ ਰਾਈਟਸ ਕਮਿਸ਼ਨ ਨੇ ਨੋਟਿਸ ਲਿਆ ਹੈ।
ਹੂੰ
ਦਿਲਚਸਪ ਗੱਲ ਦੱਸਦਾ ਤੁਹਾਨੂੰ, ਜਿੱਡਾ ਮਰਜ਼ੀ ਤਗੜਾ ਅਪਰਾਧੀ ਹੋਏਗਾ ਨਾ, ਕ੍ਰਿਮੀਨਲ ਹੋਏਗਾ, ਜਦੋਂ ਉਹਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਤਾਂ ਹੱਥਕੜੀ ਉਤਾਰ ਕੇ ਹੀ ਪੇਸ਼ ਕੀਤਾ ਜਾਂਦਾ ਹੈ, ਜਿੱਡਾ ਮਰਜ਼ੀ ਹੋਵੇ, ਕੁਝ ਅਪਵਾਦ ਛੱਡ ਕੇ।
ਜੀ, ਜੀ,
ਪਰ ਮੈਂ ਆਪਣੀ ਜ਼ਿੰਦਗੀ 'ਚ ਜ਼ਿਆਦਾਤਰ ਇਹੋ ਹੀ ਦੇਖਿਆ।
ਹੂੰ
ਇਹ ਕਿਸਾਨ ਆਗੂ ਆ, ਇਹ ਇਹ ਕੋਈ ਯਾਰ ਇਹਨਾਂ ਦਾ ਕੋਈ ਇਹ ਨਹੀਂ ਮਾਮਲਾ ਹੁੰਦਾ, ਇਹ ਤਾਂ ਜਿੱਦਾਂ ਕਹਿ ਲਈਏ ਨਾ ਆਪਾਂ, ਇਹ ਸਿਆਸੀ ਕੈਦੀ ਹੁੰਦੇ ਨੇ ਇਹ। ਠੀਕ ਹੈ, ਉਹਨਾਂ ਤੇ ਚਾਰਜਸ ਕਿਸੇ ਕਿਸਮ ਦੇ ਵੀ ਹੋ ਸਕਦੇ ਆ, ਕੋਈ ਭੰਨ ਤੋੜ ਦਾ ਵੀ ਹੋ ਸਕਦਾ, ਕੋਈ ਕਾਨੂੰਨ ਤੋੜਨ ਦਾ ਵੀ ਹੋ ਸਕਦਾ, ਕੋਈ ਕੁਝ ਵੀ।
ਹੂੰ ਜੀ ਜੀ।
ਪਰ ਐਕਚੁਅਲ 'ਚ ਜਿਹੜੀਆਂ ਇਹ ਸੰਘਰਸ਼ੀਲ ਧਿਰਾਂ ਹੁੰਦੀਆਂ ਨੇ, ਚਾਹੇ ਉਹ ਮੁਲਾਜ਼ਮ ਵਰਗ ਚੋਂ ਆ ਗਿਆ, ਕਿਸਾਨ ਵਰਗ ਚੋਂ ਆ ਗਿਆ, ਮਜ਼ਦੂਰ ਵਰਗ ਚੋਂ, ਇਹ ਮਤਲਬ ਕਿ ਜੇ ਰੱਖੋਗੇ ਮੇਰੀ ਨਜ਼ਰ ਦੇ ਵਿੱਚ ਸਿਆਸੀ ਕੈਦੀ ਹੁੰਦੇ ਆ।
ਹੂੰ ਹੂੰ ਅਪਰਾਧਿਕ ਨਹੀਂ ਹੈ, ਅਪਰਾਧ ਨਹੀਂ ਕਿਸੇ ਤਰ੍ਹਾਂ ਦਾ
ਸੰਘਰਸ਼ ਹੋ ਸਕਦਾ ਕੋਈ ਚਾਰਜ ਇਦਾਂ ਦਾ ਲੱਗਾ ਹੋਵੇ ਕਿ ਉਹਨਾਂ ਨੇ ਕਾਨੂੰਨ ਤੋੜਿਆ ਹੈ, ਹਿੰਸਾ ਕੀਤੀ ਹੈ ਜਾਂ ਕੁਝ ਵੀ ਹੋ ਸਕਦਾ ਹੈ।
ਲੱਗਾ ਜੀ,
ਤਾਂ ਮਤਲਬ ਕਿ ਇੱਥੇ ਯਾਰ ਕੋਈ ਏਡਾ ਵੱਡਾ ਉਹ ਨਹੀਂ ਸੀ ਹੈਗਾ, ਕਿਉਂਕਿ ਉਹ ਤਸਵੀਰ ਤੁਸੀਂ ਦੇਖੀ ਹੋਣੀ ਹੈ, ਉਹ ਆਪਣੇ ਬਾਪ ਦੀ ਅਰਥੀ ਚੁੱਕ ਰਿਹਾ ਤੇ ਜਦੋਂ ਉਹ ਐਦਾਂ ਮੋਢਾ ਦੇ ਰਿਹਾ ਤਾਂ ਉਹ ਹੱਥ ਕੜੀ ਲੱਗੀ ਆ ਗੁੱਟ ਨੂੰ।
ਜੀ, ਹੂੰ
ਉਹ ਤਸਵੀਰ ਮੈਂ ਵੇਖੀ ਤੇ ਮੇਰਾ ਵੀ ਮਨ ਪਰੇਸ਼ਾਨ ਹੋਇਆ ਕਿ ਯਾਰ ਇਹ ਤਾਂ ਸਿਆਸੀ ਕੈਦੀਆਂ ਵਾਂਗੂ ਹੁੰਦੇ ਆ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੁੰਦਾ ਆਗੂ ਬੰਦੇ ਆ, ਕਿਤੇ ਇਹਨਾਂ ਨੇ ਭੱਜਣਾ ਨਹੀਂ ਹੈ, ਠੀਕ ਹੈ ਨਾ ਜੀ, ਸੰਘਰਸ਼ਾਂ 'ਚ ਰਹਿਣ ਵਾਲੇ ਬੰਦੇ ਆ, ਜੇਲ੍ਹ ਇਹਨਾਂ ਦਾ ਦੂਜਾ ਘਰ ਹੁੰਦਾ ਹੈ, ਆਪਸ 'ਚ ਤਾਲਮੇਲ ਵੀ ਹੁੰਦਾ ਪੁਲਿਸ ਤੇ ਆਗੂਆਂ ਦਾ
ਜੀ ਹੂੰ ਹੂੰ ਜੀ ਜੀ। ਬਹੁਤ ਸੀ I D ਨੂੰ ਪਤਾ ਹੁੰਦਾ ਕਿੰਨੇ ਕੁ ਬੰਦੇ ਇਕੱਠੇ ਹੋਣਗੇ ਕੀ ਹੋਣਾ।
ਜੀ। ਬਿਲਕੁਲ। ਹਾਂ, ਇਹ ਵੀ ਹੋ ਸਕਦਾ ਕਿ ਤੁਸੀਂ ਮਤਲਬ ਕਿ ਘੇਰਾ ਬਣਾ ਲਓ, ਅਰਥੀ ਦੇ ਨਾਲ ਨਾਲ ਚਾਰ ਬੰਦੇ ਜਿਹੜੇ ਆ, ਅਰਥੀ ਸੁੱਟ ਕੇ ਤਾਂ ਭੱਜਣੋਂ ਰਿਹਾ, ਐਡਾ ਕਿਹੜਾ ਬੰਦਾ ਹੋਏਗਾ ਯਾਰ ਪਿਓ ਦੇ ਸੰਸਕਾਰ ਤੋਂ ਜਿਹੜਾ ਬੰਦਾ ਫਰਾਰ ਹੋ ਜਾਵੇ, ਐਸਾ ਨਹੀਂ ਹੁੰਦਾ।
ਜੀ ਜੀ। ਹੂੰ
ਇਹ ਤੇ ਫੇਰ ਵੀ ਕਹਿ ਲਓ ਕਿ ਥੋੜੇ ਸੰਘਰਸ਼ੀਲ ਕੈਦੀ ਸਨ। ਉਹ ਤਸਵੀਰ ਮੈਂ ਜਦੋਂ ਵੇਖੀ ਤੇ ਮੇਰੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੋਇਆ ਕਿ ਯਾਰ ਇਹ ਜਿਹੜਾ ਗਲਤ ਹੈ, ਮੈਨੂੰ ਵੀ ਲੱਗਿਆ ਆਪਣੇ ਤੌਰ ਤੇ।
ਜੀ ਹੂੰ
ਤੇ ਫਿਰ ਬਾਅਦ ਦੇ ਵਿੱਚ ਹੁਣ ਇਹ ਖਬਰ ਆ ਰਹੀ ਹੈ ਕਿ ਹਿਊਮਨ ਰਾਈਟਸ ਕਮਿਸ਼ਨ ਨੇ ਇਹਦਾ ਨੋਟਿਸ ਲੈ ਲਿਆ, ਜਵਾਬ ਦੇਣਾ ਪਊਗਾ।
ਨੋਟਸ ਲਿਆ ਜੀ।
ਪਰ ਗੱਲ ਇਹ ਆ ਕਿ ਉਹ ਤੋਂ ਬਾਅਦ ਜਦੋਂ ਭੋਗ ਤੇ ਆਇਆ ਉਹ ਆਗੂ,
ਹੂੰ
ਉਸ ਵੇਲੇ ਅੰਤਮ ਅਰਦਾਸ ਦੇ ਵਿੱਚ ਵੀ ਉਹਨੂੰ ਹੱਥ ਕੜੀ ਲਾਈ ਗਈ।
ਓਹੋ, ਇਹ ਤੇ ਅਲੱਗ ਹੈ ਚੀਜ਼ ਹੈ ਨਾ।
ਇੱਕ ਮੈਂ ਦੇਖਿਆ ਪੁਲਿਸ ਕਰਮਚਾਰੀ ਮੁੰਡਾ ਹੈ, ਪਰ ਉਹ ਬਹੁਤ ਮੈਨੂੰ ਬੀਬਾ ਲੱਗਾ। ਉਹਨੇ ਰੁਮਾਲ ਨਾਲ ਸਿਰ ਢੱਕਿਆ ਆਪਦਾ, ਮਤਲਬ ਕਿ ਜੋ ਪਹਿਰਾਵਾ ਉਹਦਾ, ਮਤਲਬ ਸਿਵਿਲੀਅਨ ਪਹਿਰਾਵਾ ਜਿਵੇਂ ਹੁੰਦਾ, ਪੈਂਟ ਸ਼ਰਟ ਪਾਈ ਆ, ਵੀ ਉਹ ਹੁੰਦਾ ਨਾ ਚਮੜੇ ਚੁਮੜੇ ਦੀ ਬੈਲਟ ਦਾ ਗੁਰੇਜ਼ ਕੀਤਾ ਜਾਂਦਾ ਗੁਰੂ ਸਾਹਿਬ ਦੀ ਹਜ਼ੂਰੀ 'ਚ, ਜਾਂ ਜਿਹੜੀਆਂ ਇਹਨਾਂ ਦੇ ਵਿਸ਼ੇਸ਼ ਵਰਦੀ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਕੁਛ ਗੁਰੇਜ਼ ਕੀਤਾ ਜਾਂਦਾ।
ਹੂੰ ਜੀ ਜੀ ਹਾਂਜੀ ਹਾਂਜੀ ਜੀ। ਹੂੰ
ਤਾਂ ਮੁੰਡਾ ਬਹੁਤ ਬੀਬੇ ਢੰਗ ਦੇ ਨਾਲ ਖਲੋਤਾ, ਹੱਥ ਕੜੀ ਫੜ ਕੇ ਇੱਕ ਸਿਰੇ ਤੋਂ।
ਹੂੰ ਉਹ ਪਹਿਲੀ ਫੋਟੋ 'ਚ ਵੀ, ਅਰਥੀ ਵਾਲੇ 'ਚ ਵੀ, ਮੈਨੂੰ ਪਤਾ ਨਹੀਂ ਮੁੰਡਾ ਉਹੀ ਹੈ, ਪਰ ਉਦੋਂ ਵੀ ਇੱਕ ਜਿਹੜਾ ਮੁੰਡਾ ਉਹ ਵੀ ਉਹਨੇ ਨੀਵੀਂ ਪਾਈ ਹੋਈ ਹੈ, ਜੇ ਮੈਂ ਜਿੰਨੀ ਕੁ ਫੋਟੋ ਮੈਂ ਆਬਜ਼ਰਵ ਕੀਤੀ ਹੈ।
ਤਾਂ ਮਤਲਬ ਉਹ ਫਿਰ ਦਿਲ ਤਾਂ ਉਦਾਂ ਦਾ ਹੀ ਹੁੰਦਾ ਨਾ, ਉਹਨਾਂ ਨੂੰ ਵੀ ਲੱਗਦਾ ਯਾਰ, ਕਿਉਂਕਿ ਛੋਟੇ ਮੁਲਾਜ਼ਮ ਨੇ ਨਾ, ਸਿਪਾਹੀ ਰੈਂਕ ਦੇ ਹੁੰਦੇ ਨੇ ਉਹ ਮੁਲਾਜ਼ਮ ਮੁੰਡੇ ਜਿਹੜੇ ਹੁੰਦੇ ਆ, ਤਾਂ ਉਹਨਾਂ ਦਾ ਦਿਲ ਤਾਂ ਫਿਰ ਉਹ ਯਾਰ ਆਪਣੇ ਹੀ ਨੇ ਨਾ ਜੰਮੇ ਜਾਏ, ਤਾਂ ਫਿਰ ਉਹ ਵੀ ਤਾਂ ਸੰਵੇਦਨਸ਼ੀਲ ਹੁੰਦੇ ਆ ਨਾ ਕਿ ਯਾਰ ਇੱਕ ਬੰਦਾ ਐਡੀ ਟ੍ਰੈਜਡੀ ਫੇਸ ਕਰ ਰਿਹਾ ਵਾ ਤੇ ਹੱਥ ਕੜੀ ਲੱਗੀ ਆ, ਉਹ ਦਿਲ 'ਚ ਤਾਂ ਜਾਂਦੀ ਆ ਨਾ, ਮਨ ਤਾਂ ਫਿਰ ਥੋੜਾ ਹੁੰਦਾ ਹੀ ਆ।
ਜੀ ਜੀ। ਹੂੰ ਹਾਂ, ਆਪਣੇ ਨੇ ਬਿਲਕੁਲ ਜੀ। ਹੂੰ ਹੂੰ
ਤੇ ਬਾਕੀ ਇਹ ਵੀ ਹੁੰਦਾ ਕਿ ਰਸਮੀ ਤੌਰ ਤੇ ਤੁਸੀਂ ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਤੁਸੀਂ ਉੱਥੇ ਕੋਈ ਹਾਸਾ ਮਜ਼ਾਕ ਨਹੀਂ ਕਰ ਸਕਦੇ, ਤੁਹਾਨੂੰ ਹਾਵ ਭਾਵ ਆਪਣੇ ਜਿਹੜੇ ਗੰਭੀਰ ਰੱਖਣੇ ਚਾਹੀਦੇ, ਔਰ ਪ੍ਰੋਫੈਸ਼ਨਲ ਪੁਲਿਸ ਫੋਰਸ ਦਾ ਮੇਰੇ ਖਿਆਲ ਦੇ ਨਾਲ ਇਹ ਕਰਤੱਵ ਵੀ ਬਣ ਜਾਂਦਾ।
ਜੀ ਜੀ। ਹੂੰ ਹੂੰ ਜੀ ਜੀ ਜੀ।
ਤੋ ਇਹ ਆ ਕਿ ਉਸ ਤੋਂ ਬਾਅਦ ਭੋਗ ਤੇ ਵੀ ਇਹੀ ਕੁਝ ਦੁਹਰਾਇਆ ਗਿਆ, ਜਦ ਕਿ ਪੰਡਾਲ ਦੇ ਵਿੱਚ ਜੇ ਕਿਸੇ ਨੂੰ ਲੈ ਕੇ ਜਾਂਦੇ, ਅੱਗੇ ਮੈਂ ਦੇਖਿਆ ਸ਼ਾਇਦ ਬਲਵੰਤ ਸਿੰਘ ਰਾਜੋਆਣਾ ਜਦੋਂ ਆਇਆ ਪਰ ਪੈਰੋਲ ਤੇ, ਤਾਂ ਸ਼ਾਇਦ ਅੰਦਰ ਦੀ ਕੋਈ ਤਸਵੀਰ ਐਸੀ ਮੈਨੂੰ ਦਿਸੀ ਨਹੀਂ ਕਿ ਹੱਥ ਕੜੀ ਵਾਲੀ ਹੋਵੇ, ਜੇ ਮੈਂ ਨਹੀਂ ਭੁੱਲਦਾ ਤਾਂ।
ਹੂੰ ਜੀ। ਹੂੰ
ਪਰ ਇਹ ਆਗੂ ਦੋ ਵਾਰੀ ਆਇਆ, ਦੋਨੇ ਵਾਰੀ ਹੱਥ ਕੜੀ, ਤਾਂ ਮੇਰੇ ਖਿਆਲ ਦੇ ਨਾਲ ਇਹ ਕਾਫੀ ਸੋਚਣ ਵਿਚਾਰਨ ਦਾ ਵਿਸ਼ਾ।
ਹੂੰ
ਇਹਦੇ ਵਿੱਚ ਛੋਟੇ ਮੁਲਾਜ਼ਮਾਂ ਦਾ ਤਾਂ ਹੁਣ ਕੋਈ ਕਸੂਰ ਨਹੀਂ ਹੈ, ਇਹ ਥੋੜੇ ਵੱਡੇ ਅਫਸਰਾਂ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਮੈਸੇਜ ਗਲਤ ਜਾ ਰਿਹਾ।
ਕਸੂਰ ਨਹੀਂ, ਹਾਂਜੀ। ਹੂੰ
ਇਹਦੇ ਨਾਲ ਇਉਂ ਲੱਗ ਰਿਹਾ ਜਿਵੇਂ ਮਨਦੀਪ ਕੌਰ ਜੀ ਜਿਹੜੇ ਡੀਐਸਪੀ ਸੀ, ਜਿਸ ਤਰ੍ਹਾਂ ਉਹ ਬਿਆਨਬਾਜ਼ੀ, ਜਿਸ ਤਰ੍ਹਾਂ ਵਿਵਾਦ ਹੋਇਆ, ਕਿਸਾਨਾਂ ਨੂੰ ਗੁੰਡੇ ਕਿਹਾ ਗਿਆ, ਮਾਨ ਸਾਹਿਬ ਦੀ ਜਿਸ ਤਰ੍ਹਾਂ ਤਿੱਖੀ ਸ਼ਬਦਾਵਲੀ ਹੈ ਕਿਸਾਨ ਆਗੂਆਂ ਪ੍ਰਤੀ, ਉਹ ਮਤਲਬ ਕਿ ਇੱਕ ਮੈਸੇਜ ਇਸ ਤਰ੍ਹਾਂ ਜਾਂਦਾ ਹੈ ਕਿ ਇਹਨਾਂ ਆਗੂਆਂ ਦਾ ਜਲੂਸ ਕੱਢਿਆ ਜਾ ਰਿਹਾ, ਮਾਫ ਕਰਨਾ, ਠੀਕ ਹੈ ਨਾ, ਵੀ ਪੁਲ ਵੀ ਸਰਕਾਰ ਜਿਹੜੀ ਹੈ ਉਹ ਜ਼ਿਆਦਾ ਸਖਤੀ, ਬਿਲਕੁਲ ਇਹ ਦਰੁਸਤ ਸ਼ਬਦ ਹੈ, ਮੇਰੇ ਵਾਲਾ ਥੋੜਾ ਤਿੱਖਾ ਸ਼ਬਦ ਹੈ, ਚਲੋ ਮੈਂ ਇਸ ਨੂੰ ਵਾਪਸ ਵੀ ਲੈਣਾ ਚਾਹਾਂਗਾ ਕਿ ਇਹ ਸ਼ਾਇਦ ਮਤਲਬ ਕਿ ਦਿਖਾਇਆ ਜਾ ਰਿਹਾ, ਤਾਂ ਇਹ ਮੈਸੇਜ ਨਹੀਂ ਜਾਣਾ ਚਾਹੀਦਾ ਕਿ ਸਰਕਾਰ ਕਿਸੇ ਖਾਸ ਤਬਕੇ ਨਾਲ ਜਾਂ ਖਾਸ ਤਬਕੇ ਦੀ ਜਾਂ ਵਰਗ ਦੀ ਲੀਡਰਸ਼ਿਪ ਦੇ ਨਾਲ ਕੋਈ ਖਿੱਚ ਕੱਢ ਰਹੀ ਹੈ।
ਹੂੰ ਜੀ। ਹੂੰ ਜ਼ਿਆਦਾ ਸਖਤੀ ਥੋੜੀ ਜਿਹੀ ਦਿਖਾਈ ਜਾ ਰਹੀ ਹੈ। ਹੂੰ ਹੂੰ ਜੀ ਜੀ ਮਿੰਟੂ ਜੀ, ਚਲੋ ਸਮਾਂ ਆਪਣਾ ਹੁੰਦਾ ਜਾ ਰਿਹਾ ਤੇ ਮੈਂ ਇੱਕ ਪੰਥ ਵੀਰ ਹੋਰਾਂ ਦਾ ਕਮੈਂਟ ਪੜ੍ਹ ਦੇਣਾ ਜੀ। ਇਹ ਕਹਿੰਦੇ ਕਿ ਬ੍ਰੇਕਿੰਗ ਨਿਊਜ਼ ਹੈ, Sukhbir Singh Badal in Nabha jail for meet Bikram Majithia. ਜਿਹੜੀ ਖਬਰ ਆ ਰਹੀ ਸੀ ਕਿ ਮਿਲਣਾ।
ਹਾਂਜੀ, ਉਹ ਆਪਾਂ ਦੇਖ ਹੀ ਰਹੇ ਸੀਗੇ ਕਿ ਚਰਚਾ ਇਸ ਤਰ੍ਹਾਂ ਚੱਲ ਰਹੀ ਹੈ, ਤਾਂ ਦੇਖਦੇ ਹਾਂ ਕਿ ਉਸ ਮੁਲਾਕਾਤ ਤੋਂ ਬਾਅਦ ਹੁਣ ਅੱਗੇ ਅਕਾਲੀ ਦਲ ਦੀ ਰਣਨੀਤੀ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ ਜਾਂ ਸਿਆਸੀ ਤੌਰ ਤੇ ਕੋਈ ਕਹਾਣੀ ਮੋੜਾ ਕੱਟਦੀ ਹੈ, ਸਮਾਂ ਦੱਸ ਦਊਗਾ।
ਹੂੰ ਹਾਂਜੀ ਹਾਂਜੀ ਜੀ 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 ਮਿੰਟੂ ਜੀ, ਚਲੋ ਜਾਂਦੇ ਜਾਂਦੇ ਇੱਕ ਹੋਰ ਆਪਾਂ ਜਾਣਕਾਰੀ ਦੋਸਤਾਂ ਦੇ ਨਾਲ ਸਾਂਝੀ ਕਰਕੇ ਚੱਲਦੇ ਹਾਂ ਜੀ।
ਕਈ ਵਾਰੀ ਹੱਕ ਮੰਗਣ ਦੀ ਗੱਲ ਹੀ ਇੱਥੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਹੀ, ਤੇ ਇਹੋ ਜਿਹੀ ਇੱਕ ਘਟਨਾ ਹੋਰ ਵੀ ਵਾਪਰੀ ਹੈ। ਕਹਿੰਦੇ ਕਿਸੇ ਨੇ ਭਾਈ ਲੀਡਰ ਨੂੰ, ਵਿਧਾਇਕ ਨੂੰ ਯਾਦ ਕਰਾਤਾ ਕਿ ਆਹ ਵਾਅਦਾ ਤੁਸੀਂ ਕੀਤਾ ਹੋਇਆ ਸੀ ਵੀ ਇਸ ਤਲਾਅ ਦੇ ਵਿੱਚ ਪਾਣੀ ਲੈ ਆਵਾਂਗੇ, ਤੇ ਜਦੋਂ ਉਹਨੇ ਵੀਡੀਓ ਪਾ ਕੇ ਤੇ ਉਹ ਦੱਸਿਆ ਦੁਬਾਰੇ, ਕਹਿੰਦੇ ਵੀ ਵਿਧਾਇਕ ਦੇ ਜਿਹੜੇ ਬੰਦੇ ਸੀ ਉਹਨੇ ਲੱਤਾਂ ਬਾਹਾਂ ਤੁੜਾਤੀਆਂ ਉਸ ਬੰਦੇ ਨੇ ਵੀਡੀਓ ਵਾਲੇ ਦੀਆਂ।
ਆ ਪਿਆਤਾ ਪਾਣੀ ਫਿਰ।
ਹੂੰ।
ਆਪਾਂ ਕਹਿੰਦੇ ਨਹੀਂ ਫਲਾਣੇ ਨੇ ਤਾਂ ਪਾਣੀ ਪਿਆ ਪਿਆ ਕੇ ਮਾਰਿਆ।
ਜੀ।
ਕਈ ਵਾਰ ਪਾਣੀ ਤੋਂ ਬਗੈਰ ਬੰਦਾ ਮਰ ਜਾਂਦਾ। ਅੱਗੇ ਇੱਕ ਰਾਜਸਥਾਨ ਦੇ ਵਿਧਾਇਕ ਬੀਜੇਪੀ ਤੋਂ, ਉਹਦੇ ਤੇ ਵੀ ਦੋਸ਼ ਇਸੇ ਕਿਸਮ ਦਾ ਲੱਗਾ ਕਿ ਭਾਈ ਵਿਧਾਇਕ ਤੋਂ ਸਵਾਲ ਸੂਲ ਪੁੱਛੇ ਗਏ, ਉਹਨਾਂ ਭੇਜੇ ਆਪਦੇ ਖੂੰਖਾਰ, ਚੱਲ ਭਾਈ, ਉਹ ਕਹਿੰਦੇ ਸਵਾਲ ਦੀਆਂ ਲੱਤਾਂ ਹੀ ਤੋੜ ਦਿਓ, ਨਾ ਰਹੂ ਬਾਂਸ ਤੇ ਨਾ ਵੱਜੂ ਬਾਂਸਰੀ।
ਹੂੰ। ਜੀ। ਹੂੰ। ਓਹੋ।
ਹੁਣ ਇੱਥੇ ਗੁਜਰਾਤ ਦੇ ਵਿੱਚ ਉਹ ਮੁੰਡਾ ਕਹਿਣ ਡਿਆ, ਕਹਿੰਦਾ ਜੀ ਕਿ ਭਾਈ ਮੈਂ ਤੇ ਵੀਡੀਓ ਪਾਇਆ ਸੀਗਾ, ਵੀਡੀਓ ਕਾਹਦਾ ਪਾਇਆ, ਗਾਨੀ ਕਾਹਦੀ ਦਿੱਤੀ, ਮੈਂ ਸਿਆਪਾ ਪਾ ਲਿਆ,
ਹੂੰ। ਜੀ, ਆਓ ਜਾਨ ਨੂੰ ਸਿਆਪਾ ਹੀ ਪੈ ਗਿਆ ਇੱਥੇ ਤੇ।
ਜਾਨ ਨੂੰ ਸਿਆਪਾ ਪਾ ਲਿਆ।
ਹੂੰ।
ਤਾਂ ਮਤਲਬ ਉਹ ਕਹਿੰਦੇ ਮੈਂ ਸਵਾਲ ਕਾਹਦਾ ਕੀਤਾ, ਮੈਂ ਤੇ ਜਾਨ ਤੇ ਆਪਦੀ ਤੇ ਬਵਾਲ ਖੜਾ ਕਰਵਾ ਲਿਆ। ਤੇ ਉਹ ਇੰਨਾ ਕੁੱਟਿਆ ਦੱਸਦੇ ਆ ਕਿ ਪੱਚੀ ਫ੍ਰੈਕਚਰ ਆ ਲੱਤ 'ਚ।
ਓਹੋ।
ਅਹਿਮਦਾਬਾਦ ਦੇ ਹਸਪਤਾਲ 'ਚੋਂ ਮੁੰਡਾ ਪਿਆ ਤੇ ਡਾਕਟਰ ਸਰਜਰੀ ਨਹੀਂ ਕਰ ਪਾ ਰਹੇ।
ਪੱਚੀ ਫ੍ਰੈਕਚਰ ਮਤਲਬ ਆਪਾਂ ਕਹਿੰਦੇ ਹਾਂ ਭੋਰ ਹੀ ਦਿੱਤਾ, ਜਿਵੇਂ ਹੱਡੀਆਂ ਭੋਰਤੀਆਂ ਨਾ।
ਪੱਚੀ ਫ੍ਰੈਕਚਰ, ਹਾਂ ਮਤਲਬ ਕਿ ਸੁਰਮਾ ਹੀ ਬਣਾ ਦਿੱਤਾ। ਮੈਂ ਤੇ ਲਿਖਿਆ ਸੀ ਅੱਜ, ਥੋੜਾ ਤਨਜ਼ ਕੀਤਾ ਮੈਂ ਉਹਨੂੰ, ਲੈ ਤੇ ਮੈਂ ਸੀਰੀਅਸਲੀ ਲਿਆ ਰਿਹਾ ਸੀਗਾ, ਥੋੜਾ ਮੈਂ ਤਨਜ਼ ਕੀਤਾ ਕਿ ਯਾਰ ਇਹਦੇ ਨਾਲੋਂ ਤਾਂ ਫਿਰ ਸਾਨੂੰ ਸਾਡੇ ਆ ਚੰਗੇ ਆ ਵੀ ਇਹ ਕੇਸ ਕੂਸ ਪਾ ਲੈਂਦੇ ਆ ਕਦੇ ਕਦਾਈ, ਜਾਂ ਸਾਨੂੰ ਗਾਲਾਂ ਗੂਲਾਂ ਕਢਵਾ ਲੈਂਦੇ ਆ।
ਹੂੰ। ਜੀ। ਹੂੰ।